ਪੂਰਾ ਤੇ ਬੋਲੀ ਹੋਣ ਹੋਈ ਸ਼ੁਰੂ ਤੇ ਤਿੰਨ ਵਜੇ ਟਰਾਲੀਆਂ ਆਈਆਂ ਸਾਰੀਆਂ ਅੱਜ ਤੇ ਰੇਟ ਆਪਾਂ ਦੇਖਾਂਗੇ ਕਿੰਨਾ।
ਤੈਨੂੰ ਵੀ ਪਤਾ ਲੱਗ ਗਿਆ। ਅੰਦਰ ਦੀ ਅੰਦਰ ਦੀ। ਬੋਲੋ ਜੀ ਬੋਲੋ।
ਦੋ ਸੌ।
ਹਾਂਜੀ, ਦੋ ਸੌ, ਦੋ ਸੌ, ਦੋ ਸੌ, ਦੋ ਸੌ ਰੁਪਿਆ, ਪੰਜ ਰੁਪਏ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਦੋ ਸੌ ਪੈਂਤੀ। ਬੋਲਾਂਗੇ ਨਾ? ਦੋ ਸੌ ਪੈਂਤੀ ਰੁਪਏ ਬਾਈ ਜੀ।
ਲਓ ਜੀ, ਪਹਿਲੀ ਟਰਾਲੀ ਸੀ ਬਾਹਰ ਦੀ ਤੂੜੀ ਪੁਰਾਣੀ ਤੇ ਦੋ ਸੌ ਪੈਂਤੀ ਤੇ ਨਹੀਂ ਵੇਚਣੀ ਬਾਈ ਨੇ। ਤੇ
ਦੋ ਸੌ, ਹਾਂਜੀ, ਪੱਚੀ ਰੁਪਏ, ਪੈਂਤੀ ਰੁਪਏ, ਪੈਂਤੀ ਰੁਪਏ, ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਪਚਵੰਜਾ, ਪਚਵੰਜਾ, ਬੋਲੇ, ਦੋ ਸੌ ਪਚਵੰਜਾ, ਸੱਠ ਰੁਪਏ, ਪੈਂਹਠ ਰੁਪਏ, ਸੱਤਰ ਰੁਪਏ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਤਿੰਨ ਸੌ ਬੋਲਾਂਗੇ ਨਾ? ਤਿੰਨ ਸੌ ਰੁਪਏ ਵੀਰ ਜੀ।
ਲਓ ਜੀ, ਇਹ ਟਰਾਲੀ ਲੱਗੀ ਆ ਤਿੰਨ ਸੌ ਰੁਪਏ ਤੇ ਮਗਰ ਇੱਕ ਹੋਰ ਰਹਿ ਗਈ ਆ ਤੇ ਲਾਸਟ ਟਰਾਲੀ ਆ ਤੇ ਤਿੰਨ ਵੀ ਟਰਾਲੀਆਂ ਆਈਆਂ ਸੀ ਅੱਜ। ਬਾਕੀ ਰੇਟ ਤਾਂ ਦੇਖਾਂਗੇ। ਤੇ ਤਿੰਨ ਹੀ ਨਗ ਆਏ ਸੀ, ਪੁਰਾਣੀ ਤੂੜੀ ਸੀਗੀ। ਤੇ ਬਾਕੀ ਹੋਰ ਦੇਖਦੇ ਆ ਵੀ ਰੇਟ ਇਹਦਾ ਕਿੱਥੋਂ ਦੀ ਜਾਂਦਾ। ਤੇ ਤਿੰਨ ਸੌ ਗ੍ਰਾਮ ਦੀ ਤੂੜੀ ਦਾ ਜਿਹੜਾ ਰੇਟ ਲੰਘ ਗਿਆ ਤੇ ਬਾਕੀ ਤੁਸੀਂ ਦੇਖ ਸਕਦੇ ਹੋ ਮੰਡੀ ਦੇ ਵਿੱਚ।
ਦੇਖੀ ਜਾਂਦੇ ਵੀਡੀਓ ਬਾਈ, ਜਿਹੜਾ ਉੱਥੋਂ ਦਾ ਰੇਟ ਜਿਹੜਾ ਕੀ ਕਰੀ ਜਾਂਦਾ ਸਰਬ ਸਿੰਘ ਅੰਮ੍ਰਿਤਸਰ ਸ਼ਹਿਰ ਤੋਂ। ਬਾਈ, ਕੀ ਹਾਲ ਚਾਲ ਭਰਾ? ਠੀਕ ਲੱਗੇ?
ਬੂਟ ਇਹਦਾ।
ਨਵੀਂ ਹੈ, ਨਵੀਂ ਨਹੀਂ, ਪੁਰਾਣੀ ਆ ਬਾਈ।
ਹੈਂ? ਪੁਰਾਣੀ ਹੈ ਜੀ। ਢਾਈ ਸੌ ਰੁਪਿਆ, ਢਾਈ ਸੌ, ਢਾਈ ਸੌ, ਢਾਈ ਸੌ ਉਤਰਾ ਬਈ, ਢਾਈ ਸੌ, ਪੰਜਾਹ, ਸੱਠ, ਉਧਰ ਸੱਠ ਨਹੀਂ ਹੈਗੀ ਹੁਣ, ਪੈਂਹਠ, ਸੱਤਰ, ਛਿਹੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਤਿੰਨ ਸੌ ਬੋਲਾਂਗੇ ਨਾ, ਤਿੰਨ ਸੌ ਰੁਪਏ ਬਾਈ ਜੀ।
ਲਓ ਜੀ, ਤੂੜੀ ਇਹ ਲੱਗੀ ਹੈ ਤਿੰਨ ਸੌ ਰੁਪਈਆ ਤੇ ਬਾਕੀ ਵੀ ਤਿੰਨ ਹੀ ਟਰਾਲੀਆਂ ਆਈਆਂ ਸੀਗੀਆਂ ਤੇ ਇਹ ਟਰਾਲੀ ਤਿੰਨ ਸੌ ਰੁਪਈਆ ਲੱਗ ਗਈ ਆ। ਤੇ ਧੰਨਵਾਦ ਵੀ ਸਾਰਿਆਂ ਦਾ।